Ma'am, there are a lot of news about the assault. What happened? By CISF.
करना कि 100 रुपए के लिए बैठी है वहाँ पे, ये बैठेगी वहाँ पे, मेरी माँ बैठेगी उस टाइम जब इसने बयान दिया था।
ਕੰਗਣਾ ਰਣੌਤ ਜਿਸ ਦੇ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਪਿਆ, ਜਿਸ ਤੋਂ ਬਾਅਦ ਕਿ ਉਸਨੇ ਪੰਜਾਬ ਦੇ ਖਿਲਾਫ ਕਾਫੀ ਕੂੜ ਪ੍ਰਚਾਰ ਕੀਤਾ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਇਸ ਸਮੇਂ ਅੱਤਵਾਦ ਤੇ ਉਗਰਵਾਦ ਹੈ। ਦੱਸ ਦਈਏ ਕਿ ਹੁਣ ਕੰਗਣਾ ਰਣੌਤ ਦਾ ਦੋਗਲਾਪਨ ਸਾਹਮਣੇ ਆਈ ਹੈ, ਕਿਉਂਕਿ ਉਸ ਦੀ ਇੱਕ ਪੁਰਾਣੀ ਪੋਸਟ ਵਾਇਰਲ ਹੋ ਰਹੀ ਹੈ। ਇਸ ਪੋਸਟ ਦੇ ਵਿੱਚ ਕੰਗਣਾ ਰਣੌਤ ਨੇ ਕਿਸੇ ਦੀ ਸਪੋਰਟ ਕੀਤੀ ਸੀ ਅਤੇ ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਸੀ ਕਿ ਜੇਕਰ ਕੋਈ ਮੇਰੀ ਮਾਂ ਭੈਣ ਬਾਰੇ ਗਲਤ ਬੋਲਦਾ ਤਾਂ ਉਸ ਦੇ ਉਹ ਵੀ ਥੱਪੜ ਜੜ ਦੇਵੇਗੀ। ਇਹ ਸਟੋਰੀ ਹੈ, ਕਿਸੇ ਨੇ ਸਕਰੀਨਸ਼ਾਟ ਲਿੱਤਾ ਸੀ ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਤੇ ਲੋਕ ਕਹਿ ਰਹੇ ਨੇ ਕਿ ਕੰਗਣਾ ਰਣੌਤ ਦਾ ਦੋਗਲਾਪਨ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ ਉਸਨੇ ਲਿਖਿਆ ਸੀ, "It seems used my mom and sister's illness to make bunch of fools laugh. I would slap them like at the rate" ਉਸ ਸ਼ਖਸ ਨੂੰ ਉਸਨੇ ਮੈਂਸ਼ਨ ਕੀਤਾ Will Smith did move how to come to. ਅੱਗੇ ਹਾਲਾਂਕਿ ਇਹ ਜੋ ਸਟੋਰੀ ਹੈ ਦਿਖਾਈ ਨਹੀਂ ਦੇ ਰਹੀ, ਪਰ ਸਾਫ਼ ਤੌਰ ਤੇ ਦਿਖ ਰਿਹਾ ਕਿਸ ਤਰ੍ਹਾਂ ਕੰਗਣਾ ਰਣੌਤ ਦਾ ਦੋਗਲਾਪਨ ਹੁਣ ਉਸੇ ਥੱਪੜ ਕਰਕੇ ਜੋ ਖੁਦ ਉਸ ਦੀ ਗੱਲ੍ਹ ਤੇ ਪਿਆ ਹੈ, ਗੱਲ੍ਹ ਨੂੰ ਲਾਲ ਕਰ ਦਿੱਤਾ ਹੈ, ਉਸ ਥੱਪੜ ਕਰਕੇ ਪੰਜਾਬ ਨੂੰ ਅੱਤਵਾਦ ਤੇ ਉਗਰਵਾਦ ਦੇ ਵਿੱਚ ਫਸਿਆ ਹੋਇਆ ਦੱਸ ਰਹੀ ਹੈ ਕੰਗਣਾ ਰਣੌਤ। ਤੇ ਦੂਜੇ ਪਾਸੇ CISF ਦੀ ਕਾਂਸਟੇਬਲ ਕੁਲਵਿੰਦਰ ਕੌਰ, ਜਿਸ ਨੇ ਕਿ ਥੱਪੜ ਮਾਰਿਆ ਸੀ ਕੰਗਣਾ ਰਣੌਤ ਦੇ, ਉਹਦੀ ਰਿਹਾਈ ਅਤੇ ਉਸ ਦੀ ਸਸਪੈਂਸ਼ਨ ਖਤਮ ਕਰਵਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਪਹੁੰਚੇ ਚੰਡੀਗੜ੍ਹ ਮੋਹਾਲੀ, ਜਿੱਥੇ ਕਿ ਵੱਡਾ ਇਕੱਠ ਹੋਇਆ। ਆਓ ਤੁਹਾਨੂੰ ਹੁਣ ਉੱਥੇ ਲੈ ਚੱਲਦੇ ਹਾਂ ਲਾਈਵ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਤੁਰ ਕੇ ਜਾਣਾ, ਚੱਲ ਕੇ ਵੀ, ਤੁਰ ਕੇ, ਸਾਰੇ ਆਗੂ ਵੀ ਤੁਰਨਗੇ ਅੱਗੇ ਜਾ ਕੇ। ਗੱਡੀਆਂ ਮਗਰ ਮਗਰ ਆ। ਹਾਂਜੀ ਹਾਂਜੀ, ਆ ਪਿੱਛੇ ਕਰੋ ਕਾਫਲੇ ਨੂੰ, ਪਿੱਛੇ ਕਰੋ, ਅੱਗੇ ਜਾਣ ਦਿਓ ਗੱਡੀ। ਕਾਫਲਾ ਵਿੱਚੋਂ ਰਾਹ ਦੇਵੇ ਗੱਡੀ ਨੂੰ, ਕਾਫਲਾ ਵਿੱਚੋਂ ਰਾਹ ਦੇਵੇ ਜੀ ਗੱਡੀ ਨੂੰ। ਕਾਫਲੇ ਵਾਲੇ ਰਸਤਾ ਦੇਣ ਗੱਡੀ ਨੂੰ, ਕਾਫਲੇ ਵਾਲੇ ਰਸਤਾ ਦੇਣ ਗੱਡੀ ਨੂੰ ਬਈ, ਅੱਗੇ ਲੰਘਣ ਦੇਣ। ਆਹ ਗੱਡੀ ਜਿਹੜੀ ਆ ਅਗਲੇ ਬੰਨੇ ਮੇਰੇ ਗੱਡੀ ਹੈ, ਪਿੱਛੇ ਕਰੋ ਗੱਡੀ। ਆਹ ਗੱਡੀ ਨੂੰ ਅੱਗੇ ਜਾਣ ਦਿਓ ਮੇਰੇ ਵੀਰ।
ਸਾਰੇ ਵੀਰਾਂ ਨੇ ਚੱਲ ਕੇ ਜਾਣਾ, ਸਾਰੇ ਆਗੂ ਵੀ ਤੁਰ ਕੇ ਜਾਣਗੇ। ਆ ਬੇਨਤੀ ਆ, ਗੱਡੀ ਵਾਲੇ ਰਸਤਾ ਦੇ ਦੇ ਗੱਡੀ ਨੂੰ, ਅਗਲੇ ਬੰਨੇ ਨਿਕਲਦਾ। ਬੇਨਤੀ ਆ, ਹੌਸਲੇ ਨਾਲ ਪੁਲਿਸ ਪੁਲਿਸ ਬਚਾਇਓ ਮੇਰੇ ਵੀਰ। ਰੋਕ ਲਓ ਕਾਫਲਾ, ਕਾਫਲਾ ਖਲੋ ਜਾ ਵੀਰ ਪਿੱਛੇ, ਗੱਡੀ ਤੋਂ ਪਿੱਛੇ ਆਓ। ਹੈਲੋ ਹੈਲੋ, ਹਾਂਜੀ ਹਾਂਜੀ, ਠੀਕ ਆ। ਮੋਦੀ ਸਰਕਾਰ ਮਰਦਾਬਾਦ, ਮੋਦੀ ਸਰਕਾਰ ਮਰਦਾਬਾਦ, ਮੋਦੀ ਸਰਕਾਰ। ਅੱਗੇ ਕਰੋ ਜੀ ਗੱਡੀ, ਅੱਗੇ ਕਰੋ ਫਰੰਟ ਤੇ, ਗੱਡੀ ਫਰੰਟ ਤੇ ਕੱਢੋ, ਗੱਡੀ ਫਰੰਟ ਤੇ ਕਰਦੇ, ਗੱਡੀ ਫਰੰਟ ਤੇ ਕੱਢੋ ਥੋੜਾ, ਗੱਡੀ ਫਰੰਟ ਤੇ ਕੱਢੋ, ਗੱਡੀ ਫਰੰਟ ਤੇ।
ਸਾਈਡ ਤੇ ਹੋ ਜਾਓ, ਗੱਡੀ ਫਰੰਟ ਤੇ ਆਉਣ ਦੋ।
ਹਾਂਜੀ, ਗੱਡੀ ਅੱਗੇ ਜਾਣ ਦਿਓ ਗੱਡੀ। ਉਹ ਭਾਈ ਜਾਬਤਾ ਮੰਨੋ, ਜਾਬਤਾ, ਸਾਰੇ ਸਾਡੇ ਆਗੂ ਜਾਬਤਾ ਮੰਨੋ। ਗੱਡੀ ਗੱਡੀ ਸਾਰੇ ਸਾਰੇ ਪਿੱਛੇ ਗੱਡੀ ਦੇ ਮਗਰ। ਇਹ ਫੋਰਸ ਵਾਲੇ ਗੱਡੀ ਅੱਗੇ ਕਰੋ ਮੇਰੇ ਵੀਰ, ਫੋਰਸ ਵਾਲੇ ਅੱਗੇ ਗੱਡੀ ਚਲਾਓ ਮੇਰੇ ਵੀਰ।
ਔਰ ਜਿਹੜਾ ਪੈਦਲ ਮਾਰਚ ਦੇ ਅੱਗੇ ਆਗੂ ਜਾਂਦੇ ਨੇ, ਉਹਨਾਂ ਨੂੰ ਕਿਹਾ ਡਿਸਪਲਿਨ 'ਚ ਚੱਲਣਾ, ਸਾਈਡ ਦੇ ਦਿਓ। ਆਹ ਗੱਡੀ ਅੱਗੇ ਜਾਊਗੀ ਸਪੀਕਰਾਂ ਵਾਲੀ, ਉਹਦੇ ਪਿੱਛੇ ਬੈਨਰ ਫੜ ਕੇ ਪੈਦਲ ਜਾਣਾ ਆਪਾਂ ਨੇ। ਆਹ ਗੱਡੀ ਨਿਕਲ ਜਾਣ ਤਾਂ ਫੋਰਸ ਦੀਆਂ ਗੱਡੀਆਂ ਅੱਗੇ ਸਾਈਡ ਤੇ ਕਰੋ ਬਾਈ ਜੀ।
ਹਾਂਜੀ, ਵੀਡੀਓ ਨੂੰ ਸ਼ੇਅਰ ਵੀ ਕਰੀ ਜਾਓ ਆਪਣੇ ਭੈਣ ਕੁਲਵਿੰਦਰ ਕੌਰ ਦਾ।
ਫਿਰ ਲਾਈਨ 'ਚ ਉਹ ਲੰਬਾ ਕਾਫਲਾ ਬਣਾਉਣਾ, ਸੜਕਾਂ ਭਰ ਕੇ ਨਹੀਂ ਜਾਣਾ, ਕਾਫਲਾ ਲੰਬਾ ਹੋਣਾ ਚਾਹੀਦਾ, ਲੰਬਾ ਕਾਫਲਾ ਬਣਾਉਣਾ ਲੰਬਾ।
ਹੱਕ ਦੇ ਵਿੱਚ ਮੋਹਾਲੀ ਦੀਆਂ ਸੜਕਾਂ ਤੇ ਲੋਕਾਂ ਦਾ ਹੜ੍ਹ ਉਤਰ ਗਿਆ।
ਲੰਬੇ ਕਾਫਲੇ 'ਚ ਜਾਣਾ ਜੀ। ਰੋਕ ਲਓ, ਰੋਕ ਲਓ ਜੀ, ਅੱਗੇ ਕਰਕੇ ਰੋਕੋ, ਅੱਗੇ ਗੱਡੀ ਅੱਗੇ ਕੱਢੋ। ਮੇਰੇ ਵੀਰਾਂ ਨੂੰ ਬੇਨਤੀ ਹੈ, ਪਿੱਛੇ ਲਾਓ ਕਾਫਲਾ।
ਸੁਖਦੀਪ ਸਿੰਘ, ਬੰਦੇ ਰੁਕਣੇ ਨਹੀਂ ਹੈਗੇ, ਗੱਡੀ ਤੇ ਚੜਾ ਕੇ ਅੱਗੇ ਲਿਆਓ। ਡੱਲੇਵਾਲ ਸਾਹਿਬ ਨੂੰ ਗੱਡੀ ਤੋਂ ਮਗਰੋਂ ਚੜਾ ਕੇ ਅੱਗੇ ਲਿਆਓ। ਹੁਣ ਫੌਜ ਤੁਰੀ ਜਾਣ ਦਿਓ ਭਾਈ, ਸਾਰੇ ਗੱਡੀ ਦੇ ਪਿੱਛੇ ਜਾਓ। ਮੇਰੀ ਬੇਨਤੀ ਹੈ, ਗੱਡੀ ਦੇ ਪਿੱਛੇ, ਗੱਡੀ ਦੇ ਪਿੱਛੇ।
ਬਾਬਾ ਜੀ, ਬਾਬਾ
ਉਹ ਭਾਈ ਖਲੋ ਜਾ, ਥੋੜੇ ਹੌਲੀ ਹੌਲੀ।
ਬਾਬਾ ਜੀ।
ਮੈਂ ਤਾਂ ਤਾਰ ਰਿਹਾ ਟੈਕਸ ਵੇਖ ਕੇ ਤੇ ਚੱਲ ਚੱਲ ਰਾਜ ਥੱਲੇ ਹੋ, ਥੱਲੇ ਹੋ, ਥੱਲੇ ਹੋ।
ਆ ਝੰਡਾ ਫੜ ਲੈ ਮੇਰਾ, ਝੰਡਾ ਲੈ ਲਓ। ਆਜੋ ਆਜੋ,
ਹੌਲੀ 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 ਹੌਲੀ। ਆਲੋ ਗੱਡੀ ਤੇ ਅੱਗੇ ਨਾ ਜਾਓ, ਗੱਡੀ ਤੋਂ ਅੱਗੇ ਨਾ ਜਾਓ, ਹੌਲੀ ਹੌਲੀ।
ਬਾਬਾ ਜੀ ਕੱਢ ਲਓ, ਅੱਗੇ ਕੱਢ ਲਓ, ਗਾਂਹ ਲੈ ਜਾਓ ਦੂਰ, ਗਾੜੀ ਗਾਂਹ ਕਰ ਦੋ ਇਹਨਾਂ ਨੂੰ।
ਜਾ ਅੱਗੇ ਲੈ ਜਾਓ।
ਸਾਰੇ ਲਾਉਣਾ, ਚੱਲ ਕੋਈ ਨਹੀਂ। ਹੌਲੀ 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 ਹੌਲੀ। ਗੱਡੀ ਰੋਕ ਲਾ, ਬੰਦੇ ਉੱਤਰ ਲੈਣ ਦੋ, ਬੰਦੇ ਉੱਤਰ। ਚੱਲ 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 ਕਾਕਾ, ਬਾਕੀ ਵੀ ਚਲੋ ਵੀ ਬਾਪੂ ਨੂੰ ਰਹਿਣ ਦਿਓ, ਕੱਲੇ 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 ਵੀ ਬਹਿਰੂ ਸਾਹਿਬ ਨੂੰ ਰਹਿਣ ਦਿਓ। ਚੱਲ ਵੀ ਚਲੋ, ਚਲੋ
ਹਾਂਜੀ, ਜਿਹੜੇ ਵੀ ਆਪਣੀ ਲਾਈਵ ਨਾਲ ਜੁੜੇ ਆ, ਆਪਣਾ ਜਿਹੜਾ ਪੇਜ ਆ ਉਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੀ ਜਾਓ। ਜਿੰਨੀ ਵੀਡੀਓ ਸ਼ੇਅਰ ਹੁੰਦੀ ਆ, ਅੱਜ ਵੀਡੀਓ ਭੈਣ ਕੁਲਵਿੰਦਰ ਕੌਰ ਦੇ ਹੱਕ 'ਚ ਸ਼ੇਅਰ ਕਰੀ ਜਾਓ। ਵੀਡੀਓ ਨੂੰ ਫੁੱਲ ਸ਼ੇਅਰ ਕਰੋ ਜੀ।
ਤੁਹਾਡੇ ਸਾਹਮਣੇ ਇੱਕ ਉੱਥੋਂ ਦੀ ਜਿਹੜੀ ਹੈਗੀ ਆ ਕਰਮਚਾਰੀ ਉਹਨੂੰ ਥੱਪੜ ਮਾਰ ਰਿਹਾ। ਇਹ ਗੱਲ ਉਹਦੇ ਨੇ ਕੋਈ ਪਰਚਾ ਦਰਜ ਨਹੀਂ ਹੋਇਆ। ਇਸ ਵਾਸਤੇ ਅਸੀਂ ਮੰਗ ਕਰਦੇ ਹਾਂ ਵੀ ਉਹਦੇ ਨੇ ਵੀ ਬਰਾਬਰ ਜਿਹੜਾ ਕ੍ਰੋਸ ਕੀਤਾ ਜਾਵੇ, ਤਾਂ ਕਰਕੇ ਇਹ ਪਤਾ ਲੱਗ ਸਕੇ ਵੀ ਇਹ ਕੀ ਗੱਲ ਜੇ ਸਾਡੀ ਭੈਣ ਨੂੰ ਥੱਪੜ ਮਾਰਿਆ ਤੇ ਉਹਨਾਂ ਦੇ ਉੱਪਰ ਇਹਦਾ ਮਾਹੌਲ ਆ ਤੇ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇ।
ਉਹ ਰੁਕ ਜਾਓ, ਰੁਕ ਜਾਓ।
ਅਰੇ ਡਿਸਪਲਨ ਜਾ, ਗੱਡੀ ਨਿਕਲ ਜਾਣ ਅੱਗੇ। ਉਹ ਵੀਰਾਂ ਜੀ ਰੁਕ ਜਾਓ।
ਹਾਂਜੀ, ਵੀਡੀਓ ਨੂੰ ਸ਼ੇਅਰ ਕਰੀ ਜਾਓ ਮੇਰੇ ਵੀਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਜ ਭੈਣ ਕੁਲਵਿੰਦਰ ਕੌਰ ਦੇ ਹੱਕ 'ਚ ਇਨਸਾਫ ਮਾਰਚ ਕੱਢਿਆ ਜਾ ਰਿਹਾ, ਮੋਹਾਲੀ ਦੇ ਵਿੱਚ ਆਰੰਭ ਹੋ ਗਿਆ। ਵੀਡੀਓ ਨੂੰ ਆਓ ਖੱਕ ਗਰੁੱਪਾਂ 'ਚ ਸ਼ੇਅਰ ਕਰ ਦਿਓ ਜੀ।
ਸਾਰੇ ਆਗੂ ਮੂਹਰੇ ਚੱਲਣਗੇ, ਗੱਡੀ ਦੇ ਆਗੂ ਮੂਹਰੇ, ਜਿਹੜੇ ਬੈਨਰ ਤੇ ਬੈਨਰ ਵਾਲਾ ਵੀ ਪਿੱਛੇ ਬਾਈ ਜੀ ਹੌਲੀ ਪਲੀਜ਼ ਆ, ਗੱਡੀ ਦੇ ਪਿੱਛੇ ਰਹੋ ਜੀ, ਡਿਸਪਲਿਨ 'ਚ ਚੱਲਣਾ ਆਪਾਂ ਨੇ, ਗੱਡੀ ਦੇ ਪਿੱਛੇ।
ਵੀਰ ਜੀ, ਹੌਲੀ ਹੌਲੀ, ਗੱਡੀ ਦੇ ਪਿੱਛੇ ਸਭ ਦੀਆਂ ਫੋਟੋ ਆ ਜਾਣੀਆਂ, ਫੋਟੋਆਂ ਦੀ ਚਿੰਤਾ ਨਾ ਕਰੋ। ਰੁਕ ਜਾਓ ਮਾੜਾ ਜਿਹਾ, ਰੁਕ ਜਾਓ, ਰੁਕ ਜਾਓ, ਡਿਸਪਲਿਨ ਬਣਾ ਲਈਏ ਯਾਰ ਇਹਨੂੰ, ਕਾਫਲੇ ਨੂੰ ਲੰਬਾ ਕਰ ਲਈਏ, ਕਾਫਲੇ ਨੂੰ ਲੰਬਾ ਕਰ ਲਈਏ। ਗੁਰੂ ਨਾਨਕ ਸਾਹਿਬ ਨੂੰ ਸਭ ਨੂੰ ਪਤਾ ਹੈ ਇਨਸਾਫ ਲਈ ਕਿਹੜਾ ਦਿਲੋਂ ਆਪਾਂ ਅੱਜ ਇਕੱਠੇ ਹੋਏ ਆ। ਇਹ ਜਿਹੜਾ ਇਨਸਾਫ ਮੋਰਚਾ ਇਹ ਇਕੱਲੇ ਪੰਜਾਬ ਨਹੀਂ, ਪੂਰੇ ਭਾਰਤ 'ਚ ਸਿੱਧ ਕਰੂਗਾ।
ਐਡੀਆਂ ਵੱਡੀਆਂ ਧਰਾਵਾਂ ਲੱਗੀਆਂ ਨੇ, ਅੱਜ ਇਸੇ ਕੱਢਿਆ ਜਾ ਰਿਹਾ।
ਅੱਗੇ ਗੱਡੀ ਕੱਢ ਵੀ, ਅੱਗੇ ਗੱਡੀ ਕੱਢ, ਅੱਗੇ ਗੱਡੀ ਕੱਢ ਲਾ, ਗੱਡੀ ਕੱਢ ਅੱਗੇ, ਗੱਡੀ, ਗੱਡੀ ਕੱਢ ਅੱਗੇ ਮੇਰਾ ਵੀਰ, ਗੱਡੀ ਕੱਢ, ਗੱਡੀ, ਗੱਡੀ ਕੱਢ, ਗੱਡੀ ਮੇਰੇ ਵੀਰ, ਲਾ ਜਾ, ਲਾ ਜਾ, ਗੱਡੀ ਕੱਢ ਕੇ ਲਾ ਜਾ, ਲਾ ਜਾ ਗੱਡੀ ਕੱਢ ਕੇ।
ਜਿਹੜਾ
ਗੱਡੀ ਅੱਗੇ ਕਰ ਲਓ। ਭੈਣ ਕੁਲਵਿੰਦਰ ਕੌਰ ਜਿੰਦਾਬਾਦ।
ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਬਾਬਾ ਨਾਥ ਜੀ।
ਕੁਲਵਿੰਦਰ ਕੌਰ ਜਿੰਦਾਬਾਦ। ਕੰਗਣਾ ਰਣੌਤ ਮੁਰਦਾਬਾਦ। ਹੌਲੀ ਹੌਲੀ। ਕੰਗਣਾ ਰਣੌਤ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭੈਣ ਕੁਲਵਿੰਦਰ ਕੌਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਲਵਿੰਦਰ ਕੌਰ ਜਿੰਦਾਬਾਦ।
ਇੱਧਰ ਇੱਧਰ ਇੱਧਰ, ਉਰੇ ਨੂੰ, ਉਰੇ ਨੂੰ, ਉਰੇ ਨੂੰ।
ਭੈਣ ਕੁਲਵਿੰਦਰ ਕੌਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਭੈਣ ਕੁਲਵਿੰਦਰ ਕੌਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਭੈਣ ਕੁਲਵਿੰਦਰ ਕੌਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਜਿਹੜੇ ਲੋਕ ਕਿਸੇ ਵੀ ਵਰਗ ਤੇ ਗਲਤ ਟਿੱਪਣੀਆਂ ਕਰਦੇ, ਉਹਨਾਂ ਤੇ ਪਰਚੇ ਦਰਜ।